हां जी वीरू ਆ ਵੀਡੀਓ ਦੇ ਵਿੱਚ ਦੇਖੋ ਇੱਕ ਬਜ਼ੁਰਗ ਬਾਬੇ ਨੇ ਇਹਨਾਂ ਨੇ ਦੱਸਿਆ ਕਿ ਸੂਦਰਾਂ ਦੇ ਵਿੱਚ ਕੌਣ-ਕੌਣ ਲੋਕ ਆਉਂਦੇ ਆ ਤੇ ਕਿੰਨਾ ਕਿੰਨਾਂ ਨੂੰ ਸੂਦਰ કહਿਆ ਜਾਂਦਾ ਹੈਗਾ ਇਹਦੇ ਵੀਡੀਓ ਦੇ ਵਿੱਚ ਸਾਰਾ ਦੱਸਿਆ ਲਓ ਸਾਰੇ ਸੋਣੇ ਤੇ ਆਪਣੀ ਰਾਇ ਜਰੂਰ ਦਿਓ ਜੀ ਧੰਨਵਾਦ ਗੁਰੂ ਗ੍ਰੰਥ ਸਾਹਿਬ ਪੜੋ ਕੀ ਲਿਖਿਆ ਉਹਦੇ ਵਿੱਚ ਮੈਂ ਕਈ ਵਾਰੀ ਪਾਠੀ ਨੂੰ ਮੈਂ ਤਾਂ ਪਾਠੀ ਹੈ ਨਹੀਂ ਨਾ ਹੀ ਮੈਂ ਗ੍ਰੰਥੀ ਆ ਮੈਂ ਉਹਨਾਂ ਨੂੰ ਪੁੱਛਿਆ ਕਈ ਵਾਰੀ ਮੈਂ ਕਿ ਤੁਸੀਂ ਯਾਰ ਮਨੁਸਮ੍ਰਿਤੀ ਬਾਰੇ ਜਾਣਦੇ ਆ ਕੰਧਿਆ ਨਾਂ ਵੀ ਤੇ ਫਿਰ ਮੈਂ ਕਿ ਤੂੰ ਯਾਰ ਪਾਠੀ ਕਹਾ ਦੇਗਾ ਜੇ ਤੇਨੂੰ ਮਨੁਸਮ੍ਰਿਤੀ ਦਾ ਹੀ ਨਹੀਂ ਪਤਾ ਫਿਰ ਤੈਨੂੰ ਪਾਠੀ ਕਹਾ ਦੇਗਾ ਕਿਉਂਕਿ ਉੱਥੇ ਵੀ ਇਹੀ ਹੈ ਲਿਖਿਆ ਹੋਇਆ ਹੀ ਪੜਿਆ ਹੈ ਦੱਸਿਆ ਕਿਸੇ ਨੇ ਨਹੀਂਗਾ ਸਤਿਗੁਰੂ ਕਬੀਰ ਸਾਹਿਬ ਦਾ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਣ ਲਿਓ ਕੀ ਕਹਿੰਦਾ ਕਹਿੰਦਾ ਕਿ ਜਦੋਂ ਇੱਥੇ ਆਰੀਆ ਆਏ ਤਾਂ ਉਹਨਾਂ ਨੇ ਚਾਰ ਵਰਨ ਬਣਾਏ ਤੇ ਚਾਰ ਭੇਦ ਬਣਾਏ ਬ੍ਰਾਹਮਣ ਖਸ਼ਤਰੀ ਵੈਸ਼ ਤੇ ਸ਼ੂਦਰ ਬ੍ਰਾਹਮਣ ਚ ਬ੍ਰਾਹਮਣ ਆ ਗਿਆ ਖਸ਼ਤਰੀ ਛੱਕ ਰਾਜਪੂਤ ਆ ਗਿਆ ਵੈਸ਼ ਚ ਬਣਿਆ ਆ ਗਿਆ ਤੇ ਸ਼ੂਦਰ ਚ ਸਾਡੇ ਕਾਂਸ਼ੀ ਰਾਮ ਜੀ ਨੇ ਨਾਰਾ ਦਿੱਤਾ ਸੀਗਾ ਅੱਜ ਤੋਂ 30 ਸਾਲ ਪਹਿਲਾਂ ਕਹਿੰਦਾ ਸਿੰਘੀ ਕਾਟ ਤੋਂ ਲੈ ਕੇ ਜੱਟ ਜਾਟ ਤੇ ਦਲਤਾਂ ਦੀ ਹੈ ਇੱਕ ਜਮਾਤ ਪਰ ਨਾ ਜੱਟਾਂ ਨੇ ਸੁਣੀ ਸਾਡੀ ਗੱਲ ਤੇ ਨਾ ਜੱਟਾਂ ਨੇ ਸੁਣੀ ਤੇ ਨਾ ਹੀ ਨਾ ਲੋਕਾਂ ਨੇ ਇੱਕ ਜਮਾਤ ਬਣਨ ਦਿੱਤੀ ਕਾਸ਼ੀ ਗ੍ਰਾਮ ਤੁਰ ਗਿਆ ਪਰ ਇੱਕ ਜਮਾਤ ਨਹੀਂ ਬਣਨ ਦਿੱਤੀ ਉਹ ਕਹਿੰਦਾ ਸੀ ਸਾਰੇ ਇੱਕ ਆ ਤੇ ਹੈ ਵੀ ਕਿਉਂਕਿ ਦੇਖਦਾ ਜੱਟ ਵੀ ਸ਼ੁੱਧਰ ਹੈ ਜੱਟ ਵੀ ਸ਼ੁੱਧਰ ਹੈ ਕਮਿਆਰ ਸਨਿਆਰ ਲੋਹਾਰ ਤਖਾਨ ਨਾਈ ਛੀਂਬਾ ਮਜਵੀ ਚਮਾਰ ਧਾਨਕਾ ਸੈਸੀ ਬੌਰੀਆ ਬਾਜੀਗਰ ਔਰ ਜੱਟ ਜਾਟੇ ਸਾਰੇ ਦੇ ਸਾਰੇ ਇਹ ਸ਼ੁੱਧਰ ਹੈ ਹਰਿਆਣਾ ਚ ਇਕੱਲੇ ਦੇਵੀ ਲਾਲ ਤੋਂ ਬਿਨਾ ਕਿਸੇ ਰਾਜਨੀਤਿਕ ਨੇਤਾ ਨੇ ਮੰਨੇ ਨਹੀਂ ਵੀ ਅਸੀਂ ਸ਼ੁੱਧਰੇ ਹਾਂ ਕੱਲਾ ਦੇਵੀ ਲਾਲ ਨੇ ਮੰਨਿਆ ਸੀ। ਹੋਰ ਅੱਜ ਤੱਕ ਮੇਰੀ ਨਿਗਾਹ 'ਚ ਆਇਆ ਨਹੀਂ ਕੋਈ ਜੱਟ ਨੇਤਾ ਜਿਹੜੇ ਨੇ ਕਿਹਾ ਹੋਵੇ ਵੀ ਇਹ ਜੱਟ ਜਿਹੜਾ ਸ਼ੁੱਧਰ ਹੈ। ਨਹੀਂ ਮੰਨਦੇ। ਤਾਂ ਕੀ ਸੀਗਾ ਜਦੋਂ ਉਹਨਾਂ ਨੇ ਚਾਰ ਵੇਦ ਬਣਾਏ ਤਾਂ ਕਬੀਰ ਸਾਹਿਬ ਕਹਿੰਦਾ ਹੈ ਕਿ ਜਿੱਦੇ ਵੇਦ ਸੀਗੇ ਨਾ ਉਹਦੇ ਦਾ ਸਾਡੇ ਪੁਰਖਿਆਂ ਨੇ ਢਾ ਲਿਆ ਸੀ ਇਹਨਾਂ ਨੂੰ। ਇਹ ਇਹ ਗੱਲ ਤੁਹਾਨੂੰ ਕੋਈ ਰਾਜਨੀਤਿਕ ਨੇਤਾ ਨਹੀਂ ਦੱਸੂਗਾ। ਹੁਣ ਮਨੁਸਿਮਰਤੀ ਲਿਖਦੀ ਪਹਿਲਾਂ ਤਾਂ ਚਾਰ ਵਰਨ ਸੀਗੇ ਫਿਰ ਉਹਨੇ ਸਾਨੂੰ ਜਾਤਾਂ 'ਚ ਵੰਡਤਾ 2643 ਜਾਤਾਂ ਚ ਸਾਨੂੰ ਵੰਡਤਾ ਮਨੁਸਿਮਰਤੀ ਦੇ ਤਹਿਤ ਤਕਵੀਰ ਸਾਹਿਬ ਨੇ ਦੇਖਿਆ ਵੀ ਯਾਰ ਇਹ ਤਾਂ ਬਹੁਤ ਵੱਡਾ ਪਾੜਾ ਪਾਤਾਗਾ ਮਨੁਸਿਮਰਤੀ ਨੇ ਤਾਂ ਉਹਨੇ ਦੁਖੀ ਹੋ ਕੇ ਇੱਕ ਸ਼ਲੋਕ ਬੋਲਿਆ ਕਹਿੰਦਾ ਬੇਦਕੀ ਪੁੱਤਰੀ ਸਿਮਰਤ ਭਾਈ ਕਹਿੰਦਾ ਬੇਦ ਸੀਗੇ ਇਹਨਾਂ ਨੂੰ ਸਾਡੇ ਪੁਰਖਿਆਂ ਨੇ ਤੋੜਤਾ ਸੀਗਾ ਸਿਸਟਮ ਲੇਕਿਨ ਅਜੇ ਦੀ ਬੇਦ ਦੀ ਪੁੱਤਰੀ ਜੰਮ ਪਈ ਇਹ ਮਨੁਸਿਮਰਤੀ ਲਿਖੀ ਗਈ ਇਹਨੇ ਬੇੜਾ ਧੋਦਾ ਕਹਿੰਦਾ ਇਹ ਮੈਂ ਨਹੀਂ ਕਹਿੰਦਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ ਹੈ ਬੇਦਗੀ ਪੁੱਤਰੀ ਸਿਮਰਤ ਭਾਈ ਲੈ ਸਾਂਕਲ ਜੇਵਰੀ ਲੈ ਆਈ ਕੱਟਿਆ ਨਾ ਕੱਟੇ ਤੋੜਿਆ ਨਾ ਟੁੱਟੇ ਸ਼ਾ ਸਾਪਣ ਬਣ ਜੱਗ ਕੋ ਖਾਈ ਕਹਿੰਦਾ ਮਨੂ ਸਿਮਰਤੀ ਨੇ ਜਾਤ ਨਾ ਜਿਹੜੀ ਇਹੋ ਜੀ ਬਣਾਤੀ ਇਹ ਜਾਤ ਨਾ ਸਾਲੀ ਕੱਟਿਆ ਕੱਟਦੀ ਐ ਨਾ ਹੀ ਤੋੜਿਆ ਟੁੱਟਦੀ ਐ ਇਹ ਸੁਪਨੇ ਬਣ ਕੇ ਨੇ ਸਾਡੇ ਸਾਰੇ ਜੱਗ ਨੂੰ ਖਾ ਲਿਆ ਇੱਕ ਸਲੋਗ ਉਹਨਾਂ ਦਾ ਕਹਿੰਦਾ ਬਹੇ ਬਹਾਏ ਜਾ ਰਹੇ ਹਮ ਬੇਦਨ ਕੇ ਸਾਥ ਰਸਤੇ ਮੇ ਸਤਗੁਰ ਮਿਲਾ ਦੀਪਕ ਦੀਨਾ ਹਾਥ ਕਹਿੰਦਾ ساری ਦੁਨੀਆ ਬੇਦਾਂ ਦੇ ਤਹਿਤ ਹੈ ਇਹ ਜਿਹਾ ਬੰਬਰਾਂ ਦੇ ਵਿੱਚ ساری ਦੁਨੀਆ ਚੱਲਦੀ ਸੀ ਉਵੇਂ ਕਹਿੰਦਾ ਮੈਂ ਚੱਲਿਆ ਜਾਂਦਾ ਸੀ ਆ ਪਰ ਮੈਨੂੰ ਜਦੋਂ ਸਤਗੁਰੂ ਮਿਲਿਆ ਉਹਨੇ ਇੱਕ ਤਰ੍ਹਾਂ ਦਾ ਦੀਵਾ ਰੱਖਤਾ ਹੱਥ ਤੇ ਤੇ ਰੋਸ਼ਨੀ ਪੈਦਾ ਹੋ ਗਈ ਮੈਨੂੰ ਰਸਤਾ ਨਜ਼ਰ ਆ ਗਿਆ ਜਦੋਂ ਰਸਤਾ ਨਜ਼ਰ ਆ ਗਿਆ ਫਿਰ ਕਹਿੰਦਾ ਮੈਂ ਜਾਣਨ ਦੀ ਕੋਸ਼ਿਸ਼ ਕੀਤੀ ਕਹੇ ਕਬੀਰ ਜਬ ਜਾਣਿਆ ਜਾਣਿਆ ਤੂੰ ਮਨ ਮੰਨਿਆ ਕਹਿੰਦਾ ਪਹਿਲਾਂ ਤਾਂ ਮੈਂ ਜਾਣਨ ਦੀ ਕੋਸ਼ਿਸ਼ ਕੀਤੀ ਵੀ ਰਸਤਾ ਮਾਰਗ ਕੀ ਹੈ ਫਿਰ ਜਦੋਂ ਮੈਂ ਜਾਣਿਆ ਮੇਰੇ ਮਨ ਨੂੰ ਤਸੱਲੀ ਹੋ ਗਈ ਮੇਰੇ ਮਨ ਨੂੰ ਪੱਕਾ ਵਿਸ਼ਵਾਸ ਹੋ ਗਿਆ ਵੀ ਰਸਤਾ ਕਈ ਆਏ ਜਾਣਿਆ ਜਾਣਿਆ ਤੋਂ ਮਨ ਮੰਨਿਆ ਮਨ ਮੰਨਣਾ ਲੋਕ ਨਾ ਪਤੀਜੇ ਲੋਕ ਨਾ ਪਤੀਜੇ ਤੋਂ ਕੀ ਕੀਜੇ ਕਹਿੰਦਾ ਜਦੋਂ ਮੈਂ ਜਾ ਕੇ ਲੋਕਾਂ ਨੂੰ ਦੱਸਦਾ ਲੋਕ ਸੁਣਨ ਨੂੰ ਤਿਆਰ ਨਹੀਂ ਲੋਕ ਮੰਨਣ ਨੂੰ ਤਿਆਰ ਨਹੀਂ ਕਹਿੰਦਾ ਦਫਾ ਹੋਣ ਯਾਰ ਨਹੀਂ ਮੰਨਦੇ ਤਾਂ ਪਰ ਕਬੀਰ ਸਾਹਿਬ ਤੂੰ ਮੰਨ ਇਸ ਕਰਕੇ ਕਰਨਲ ਸਿੰਘ ਨੂੰ 40 ਸਾਲ ਹੋ ਗਏ ਸਾਡੇ ਲੋਕਾਂ ਦੇ ਮੱਥਾ ਮਾਰਦਿਆਂ ਨੂੰ ਪਰ ਸਾਡੇ ਲੋਕਾਂ ਨੇ ਉਹਨੀ ਗੱਲ ਨੂੰ ਨਹੀਂ ਸਵੀਕਾਰਿਆ ਨਹੀਂ ਮੰਨਿਆ ਅਸੀਂ ਆਖਿਆ ਕੋਈ ਮੰਨੇ ਨਾ ਮੰਨੇ ਯਾਰ ਅਸੀਂ ਨਹੀਂ ਖੜਾ ਛੱਡਣਾ ਜਾਉਂਦੇ ਜੀ ਤਾਈ ਅਸੀਂ ਜਿਹੜਾ ਮਾਰਗ ਗੁਰੂਆਂ ਨੇ ਦੱਸਿਆ ਹੈ ਅਸੀਂ ਲੋਕਾਂ ਦੇ ਵਿੱਚ ਜਾ ਕੇ ਕਹਿਣੇ ਕਹਿਣਾ ਹੈਗਾ ਹੁਣ ਇਹ ਇਹਦੇ ਵਿੱਚ ਦੱਸੇ ਨੇ ਕਿੱਥੇ ਕਬੀਰ ਨੇ ਰੱਬ ਦੀ ਗੱਲ ਕੀਤੀ ਵੀ ਆਹ ਬੈਠਾ ਰੱਬ ਭਾ ਲੈ ਤੂੰ ਪਰ ਉਹਨਾਂ ਦੇ ਹੱਥ ਚਾ ਜਿੰਨਾ ਚ ਉਹ ਉਹ ਰੱਬ ਤੋਂ ਬਿਨਾ ਇੱਕ ਕੰਚ ਨਹੀਂ ਦੂਰ ਜਾਂਦੇਗੇ ਸਤਿਗੁਰੂ ਕਬੀਰ ਦਾ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਕਹਿੰਦਾ ਨਰਪਤੀ ਇਕ ਸੰਗਾਸਨ ਸੁਆ ਨਰਪਤ ਇੱਕ ਸਿੰਘਾਸਨ ਸੁਆ ਸੁਪਨੇ ਭਇਆ ਭਿਖਾਰੀ ਅਛੂਤ ਰਾਜ ਵਿਸਰਤ ਦੁੱਖ ਪਾਇਓ ਸੋਗਤ ਭਈ ਹਮਾਰੀ ਕੀ ਕਹਿੰਦਾ ਕਹਿੰਦਾ ਰਾਜਾ ਪਰਜਾ ਦਾ ਰਾਜਾ ਆਪਦੇ ਸਿੰਘਾਸਨ ਤੇ ਬੈਠਾ ਬੈਠਾ ਸੌ ਗਿਆ ਨਰਪਤ ਇੱਕ ਸਿੰਘਾਸਨ ਸੁਆ ਸੁਪਨੇ ਭਇਆ ਭਿਖਾਰੀ ਅਛੂਤ ਰਾਜ ਵਿਸਰਤ ਦੁੱਖ ਪਾਇਓ ਕਹਿੰਦਾ ਜਿਵੇਂ ਅਸ਼ੂਤਾਂ ਦਾ ਰਾਜ ਹੁੰਦਾ ਸੀਗਾ ਨਾ ਉਹ ਚਲਾ ਗਿਆ ਉਹ ਅਜ ਦੁੱਖ ਪਾ ਰਿਆ ਸੂਗਤ ਪਈ ਹਮਾਰੀ ਐਸੋਤ ਰਾਜ ਐਸੋਤ ਰਾਜ ਵਿਸਰਤ ਦੁੱਖ ਪਾਇਓ ਜਦੋਂ ਕਹਿੰਦਾ ਉਹ ਉਹਦਾ ਸੁਪਨੇ ਚ ਰਾਜ ਗਿਆ ਸਾਡਾ ਹਕੀਕਤ ਚ ਰਾਜ ਗਿਆ ਤਾਂ ਸਾਡਾ ਇਹ ਹਾਲਾਤ ਹੈ ਦਾਦ ਦੇਖ ਹਰ ਕੋਈ ਹਸਾ ਏ ਏ ਏ ਰਵਿਦਾਸ ਜੀ ਦਾ ਸ਼ਲੋਕ ਹੈ ਕਹਿੰਦਾ ਕਹਿੰਦਾ ਜਿੰਨਾ ਲੋਕਾਂ ਨੇ ਸਾਡੀਆ ਦਸ਼ਾ ਕਰਤੀ ਹੈ ਨਾ ਧੁਖੇ ਨੰਗਿਆਂ ਦੀ ਉਹ ਫਿਰ ਜਿੱਦਾਂ ਅਸੀਂ ਜਾਣੇ ਆ ਸਾਡੇ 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 ਗਿੱਟਿਆਂ ਨਾਲ ਗਿੱਟੇ ਖੜਕਦੇ ਆ ਅੰਦਰੋਂ ਧਸੀਆਂ ਹੋਈਆਂ ਅੱਖਾਂ ਠੀਕ ਹੈ ਸੁੱਕੇ ਹੋਏ ਜਵਾੜੇ ਪਾਟੇ ਹੋਏ ਕੱਪੜੇ ਹਾਂਜੀ ਤੇ ਜਦੋਂ ਅਸੀਂ ਜਾਂਦੇ ਆ ਨਾ ਤੇ ਫਿਰ ਜਿਹਨੇ ਸਾਡੀ ਇਹ ਦਸ਼ਾ ਕੀਤੀ ਆ ਉਹ ਦੇਖ ਕੇ ਹੱਸਦਾ ਹੈ ਦਾਦ ਦੇਖ ਹਰ ਕੋਈ ਹੱਸਦਾ ਫਿਰ ਰਵਿਦਾਸ ਜੀ ਕੀ ਕਹਿੰਦੇ ਆ ਕਹਿੰਦੇ ਪਰਾਧੀਨਤਾ ਪਾਪ ਹੈ ਜਾਨ ਲਿਓ ਰੇ ਮੀਤ ਰਵਿਦਾਸ ਦਾਸ ਪ੍ਰਾਯ ਧੀਨ ਸੇ ਕੌਣ ਕਰੇ ਹੈ ਤ੍ਰੀਤ ਦੱਸ ਇੱਥੇ ਕਿਹੜੇ ਰੱਬ ਦੀ ਗੱਲ ਕੀਤੀ ਹੈ ਉਹ ਕਹਿੰਦਾ ਪਰਾਏ ਦੇ ਧੀਨ ਰਹਿਣਾ ਪਾਪ ਹੀ ਨਹੀਂ ਬਲਕਿ ਮਹਾਪਾਪ ਹੈ ਮੈਂ ਮੇਰੀ ਪੱਲੀਆਂ ਨੂੰ ਬਣਾ ਕੇ ਕਹਿ ਰਿਹਾ ਹੈ ਇਹ ਉਹਨਾਂ ਮਹਾਪੁਰਸ਼ਾਂ ਦੇ ਉਹਨਾਂ ਦੇ ਸ਼ਲੋਕ ਹੈ ਪਰਾਏ ਧੀਨ ਪਰਾਧਿਨਤਾ ਪਰਾਏ ਦੇ ਧੀਨ ਰਹਿਣਾ ਪਾਪ ਹੈ ਕਹਿੰਦਾ ਗੁਲਾਮ ਰਹਿਣਾ ਪਾਪ ਹੈ ਪਰਾਧਿਨਤਾ ਪਾਪ ਹੈ ਜਾਣ ਲਿਓ ਰੇ ਮੀਤ ਮੇਰੇ ਮਿੱਤਰ ਮੇਰੇ ਦੋਸਤੋ ਜਾਣ ਲਓ ਗੁਲਾਮੀ ਮਹਾਪਾਪ ਹੈ ਰਵਿਦਾਸ ਦਾਸ ਪਰਾਏ ਧੀਨ ਸੇ ਕੌਣ ਕਰੇ ਹੈ ਪ੍ਰੀਤ ਕਹਿੰਦਾ ਗੁਲਾਮ ਆਦਮੀ ਕੋਈ ਪ੍ਰੀਤ ਨਹੀਂ ਕਰਦਾ ਮੈਂ ਜਿਹੜੇ ਸਮਾਜ ਦੇ ਵਿੱਚ ਜਨਮਿਆ ਹਾਂ ਕੋਈ ਪ੍ਰੀਤ ਨਹੀਂ ਕਰਦਾ ਉਸ ਨੂੰ ਰਾਜਾ ਨਗਰਮਲ ਦੇ ਕੋਲ ਜਾ ਕੇ ਇਹਨਾਂ ਨੇ ਸ਼ਿਕਾਇਤ ਕਰਤੀ ਪੰਡਤਾਂ ਨੇ ਕਹਿੰਦੇ ਜੀ ਰਵਿਦਾਸ ਹੈ ਜਿਹੜਾ ਇਹ ਤਾਂ ਸੰਘਪੂਰ ਦਾ ਹੈ ਇਹ ਧੋਤੀ ਬੰਦਦਾ ਹੈ ਇਹ ਮੱਥੇ ਤਿਲਕ ਲਾਉਂਦਾ ਹੈ ਇਹ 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 ਸਾਨੂੰ ਪੰਡਤਾਂ ਨੂੰ ਛਡਾਉਂਦਾ ਹੈ ਨਗਰਮਲ ਨੇ ਬੁਲਾਇਆ ਕਹਿੰਦਾ ਰਵਿਦਾਸ ਬਾਈ ਤੇਰਾ ਕੰਮ ਤਾਂ ਛੂਦਰਾਂ ਦਾ ਕੰਮ ਤਾਂ ਨਹੀਂ ਹੈਗਾ ਇਹ ਉਹ ਕਹਿੰਦਾ ਜੀ ਦੱਸੋ ਕਹਿੰਦਾ ਵੀ ਇਹ ਪੰਡਤ ਕਹਿੰਦੀ ਇਹ ਸਾਡੀ ਸਾਨੂੰ ਚੜਾਉਂਦਾ ਹੈਗਾ ਤੇ ਇਹ ਇਹ ਕਹਿੰਦੇ ਵੀ ਸ਼ੁਧਰਾ ਦਾ ਕੰਮ ਨਹੀਂ ਹੈ ਉਹਨੇ ਉੱਥੇ ਸ਼ਲੋਕ ਬੋਲਿਆ ਕਹਿੰਦਾ ਮਸਜਿਦ ਸੇ ਕੁਛ ਗਿਰ ਨਹੀਂ ਮੰਦਰ ਸੇ ਨਹੀਂ ਪਿਆਰ ਦੋਨੋਂ ਮੇ ਅੱਲਾ ਰਾਮ ਨਹੀਂ ਕਹ ਰਵਿਦਾਸ ਚਮਾਰ ਹੁਣ ਮੈਂ ਥੋੜੀ ਕਿਹਾ ਉਹ ਕਹਿੰਦਾ ਇਹਨਾਂ ਦੇ ਮੰਦਰ ਚ ਵੀ ਰਾਮ ਹੈ ਨਹੀਂ ਤੇ ਇਹਨਾਂ ਦੀ ਮਸਜਿਦ ਚ ਵੀ ਅੱਲਾ ਹੈ ਨਹੀਂ ਮੰਦਰ ਸੇ ਕੁਛ ਗਿਰ ਨਹੀਂ ਕਹਿੰਦਾ ਮੈਨੂੰ ਹਿੰਦੂਆਂ ਨਾਲ ਕੋਈ ਘਿਰਨਾ ਨਹੀਂ ਤੇ ਨਾ ਹੀ ਮੁਸਲਮਾਨਾਂ ਨਾਲ ਪਿਆਰ ਹੈ ਮੰਦਰ ਸੇ ਕੁਛ ਗਿਣ ਨਹੀਂ ਮਸਜਿਦ ਸੇ ਨਹੀਂ ਪਿਆਰ ਦੋਨੋਂ ਮੇ ਅੱਲਾ ਰਾਮ ਨਹੀਂ ਕਹੇ ਰਵਿਦਾਸ ਚਮਾਰ ਉਹ ਕਹਿੰਦੇ ਯਾਰ ਕਮਾਲ ਆ ਫਿਰ ਤੈਨੂੰ ਨਾ ਹੀ ਨਾਲ ਘਿਰਨਾ ਨਾ ਹੀ ਨਾਲ ਪਿਆਰ ਫਿਰ ਤੂੰ ਆ ਕਿਉਂ ਕਰਦਾ ਤੂੰ ਕਾਦੇ ਵਾਸਤੇ ਕਰਦਾਗਾ ਇਹ ਉਹ ਕਹਿੰਦਾ ਮੈਨੂੰ ਪੁੱਛਦਾ ਵੀ ਮੈਂ ਕਾਦੇ ਵਾਸਤੇ ਕਰਦਾ ਕਹਿੰਦਾ ਹਾਂ ਕਹਿੰਦਾ ਸੁਣ ਲੈ ਫਿਰ ਉਹ ਕਹਿੰਦਾ ਜੇ ਮੈਨੂੰ ਪੁੱਛਦੇ ਨਾ ਵੀ ਮੈਂ ਕੀ ਚਾਹਣਾ ਹੈ ਤਾਂ ਸੁਣ ਲੈ ਕਹਿੰਦਾ ਬੋਲ ਉੱਥੇ ਉਹਨਾਂ ਨੇ ਬੋਲਿਆ ਕਹਿੰਦਾ ਐਸਾ ਚਾਹੂੰ ਰਾਜ ਮੈਂ ਜਿੱਥਾਂ ਮਿਲੇ ਸਭਨ ਕੋ ਅੰਨ ਛੋਟ ਵੱਡੇ ਸਭ ਸੰਬਸੇ ਰਵਿਦਾਸ ਰਹੇ પ્રસੰਗ ਦੇਖੋ ਕਿੱਡੀ ਵੱਡੀ ਗੱਲ ਕਹੀ ਐ ਅਸੀਂ ਤਾਂ ਯਾਰ ਉਹਨਾਂ ਦੇ ਉਹਨਾਂ ਦੇ ਕਹੇ ਤੇ ਚੱਲਣ ਦੀ ਤਾਂ ਕੋਸ਼ਿਸ਼ ਦੂਰ ਦੀ ਗੱਲ ਐ ਉਹਨਾਂ ਦੇ ਤਾਂ ਫੋਟੋ ਨਹੀਂ ਲਾ ਸਕਦੇ ਕਰੇ ਬਾਕੀ ਲੈਣਾ ਦੇਣਾ ਸਾਰਾ ਸਾਡੇ ਘਰ ਚ ਹੁੰਦਾ ਵਾ ਕੱਲੀ ਜਿਨ੍ਹਾਂ ਨੇ ਸਾਡੇ ਵਾਸਤੇ ਲੜਾਈ ਲੜੀ ਉਹਨਾਂ ਦੀ ਫੋਟੋ ਸਾਡੇ ਘਰਾਂ ਚ ਹੋਏਗੀ ਸਾਡੇ ਲੋਕ ਹੈ ਮਰਦਾ ਕਸੀਟਿਆ ਕਰਦੇ ਮੁਰਦੇ ਦਾ ਕਫਨ ਪਹਿਨਿਆ ਕਰਦੇ ਮੁਰਦਾ ਖਾਇਆ ਕਰਦੇ ਤਾਂ ਰਵਿਦਾਸ ਨੇ ਕੀ ਕਿਹਾ ਕਹਿੰਦਾ ਮੈਂ ਤਾਂ ਇਹੋ ਜੇ ਰਾਜਪਾਟ ਦੀ ਗੱਲ ਕਰਦਾ ਐ ਇਹੋ ਜੇ ਰਾਜਪਾਟ ਦੀ ਤਲਾਸ਼ ਚ ਜਹਾਂ ਮਿਲੇ ਸਭਨ ਕੋ ਅੰਨ ਹਰੇਕ ਆਦਮੀ ਨੂੰ ਪੇਟ ਭਰਮੀ ਰੋਟੀ ਮਿਲੇ ਇਹੋ ਜੇ ਰਾਜਪਾਟ ਦੀ ਗੱਲ ਕਰਦਾ ਮੈਂ ਤਾਂ ਜਹਾਂ ਮਿਲੇ ਸਭਨ ਕੋ ਅੰਨ ਛੋਟ ਬੜੇ ਸਭ ਸੰਭਸੇ ਜਾਨੀ ਕਿ ਉੱਚੀ ਜਾਤ ਵਾਲੇ ਛੋਟੀ ਜਾਤ ਵਾਲੇ ਸਾਰਿਆਂ ਨੂੰ ਮਾਨ ਸਨਮਾਨ ਬਰਾਬਰ ਮਿਲੇ ਫੇਰ ਫਿਰ ਕਹਿੰਦਾ ਰਵਿਦਾਸ ਰਹੇ ਪ੍ਰਸੰਨ ਯਾਰੋ ਜਿਹੜੇ ਬੰਦੇ ਨੇ ਸਾਡੀ ਖੁਸ਼ੀ ਨੂੰ ਆਪਣੀ ਖੁਸ਼ੀ ਮੰਨ ਲਿਆ ਅਸੀਂ ਤਾਂ ਉਹਦੀ ਫੋਟੋ ਨਹੀਂ ਲਾ ਸਕਦੇ ਘਰ 'ਚ ਸਾਡਾ ਭਲਾ ਕਿਵੇਂ ਹੋਊਗਾ ਬਈ ਦੱਸੋ ਐਸ ਲਈ ਇਹ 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 ਜਿਹੜੀਆਂ ਗੱਲਾਂ ਹੈ ਜਿੰਨਾ ਚਿਰ ਅਸੀਂ ਸਾਡੇ ਪੁਰਖਿਆਂ ਦੇ ਇਤਿਹਾਸ ਨੂੰ ਨਹੀਂ ਜਾਣਦੇ